ਰਹਿਣ ਦਿਓ, ਫਰੇਮ ਨਾ ਹੁੰਦਾ।
ਦੇਖੋ, ਇੱਧਰ ਅਕਾਲੀ ਦਲ ਤੋਂ ਨੇ, ਉਹਨਾਂ ਦੇ ਇਹ ਸਰਕਲ ਪ੍ਰਧਾਨ ਰਹੇ ਆ, ਇਹਨਾਂ ਨੇ ਅੱਜ BJP join ਕੀਤੀ ਆ। ਇੱਧਰ ਲੋਕੀ ਆਪ ਕਹਿ ਰਹੇ ਆ ਵੀ ਸਾਡੇ ਪਰਚਾ ਪਾਓ BJP ਦਾ, ਲੋਕਾਂ ਨੂੰ ਮੋਦੀ ਸਾਹਿਬ ਤੇ ਐਡਾ ਵੱਡਾ ਵਿਸ਼ਵਾਸ ਆ। ਤੇ ਜਿਹੜੇ ਇੰਨੇ ਰਣਜੀਤ ਸਿੰਘ ਜੀ ਦਾਦੇ ਪੜਦਾਦਿਆਂ ਤੋਂ ਕਾਂਗਰਸ ਸੀ, ਅੱਜ ਉਹ ਬੌਂਕੜਾਂ ਦੇ ਸਰਪੰਚ ਵੀ ਸੀ ਤੇ ਅੱਜ ਉਹ ਛੱਡ ਕੇ ਜਿਹੜੇ ਉਹ ਇੱਧਰ ਆ ਰਹੇ ਆ। ਮੈਨੂੰ ਨਹੀਂ ਇਸ ਗੱਲ ਦਾ ਪਤਾ ਸੀ, ਮੈਂ ਤਾਂ ਇੱਥੇ ਪ੍ਰੋਗਰਾਮ 'ਚ ਆਇਆ ਸੀ ਤੇ ਅੱਜ ਇੱਥੇ ਉਹਨਾਂ ਨੇ ਮਨ ਬਣਾਇਆ ਵੀ ਮੈਂ ਅੱਜ ਆ ਰਿਹਾ ਤੇ ਜੁਆਇਨ ਕਰਨਾ ਹੀ ਕਰਨਾ। ਤੇ ਇਸ ਕਰਕੇ ਬਹੁਤ ਵੱਡਾ ਰਿਸਪੌਂਸ ਆ। ਇਹ ਤਾਂ ਇਸੇ ਐਸਾ ਆਜੋ ਬੀਬੀ ਜੀ, ਆਜੋ ਆਜੋ ਬੀਬੀ ਜੀ ਅੱਗੇ। ਤੇ ਸਾਰੀਆਂ ਮਾਵਾਂ ਭੈਣਾਂ ਨੇ ਜਿਹੜੀਆਂ, ਉਹਦਾ ਇੰਨਾ ਪਿਆਰ ਆ, ਇਸ ਕਰਕੇ ਵੀ ਕਿਸੇ ਸਰਕਾਰ ਨੇ ਕੁਝ ਨਹੀਂ ਕਰਦਾ, ਇੱਕੋ ਹੀ ਆਸ ਆ, ਇੱਕੋ ਆਸ ਆ ਵੀ ਮੋਦੀ ਸਾਹਿਬ ਜਿਹੜਾ ਕੁਛ ਉਹ ਪੰਜਾਬ ਦਾ ਜਿਹੜਾ ਮਾਹੌਲ ਆ ਉਹਨੂੰ ਬਦਲਣਗੇ, ਸਿਰਫ ਇਸੇ ਕਰਕੇ, ਕਿਸੇ ਕਰਕੇ ਹੋਰ ਨਹੀਂ। ਕਿਉਂਕਿ ਮੋਦੀ ਸਾਹਿਬ ਨੇ ਜਿਹੜੇ ਆਪ ਸਾਡੀ ਮਾਂ ਹੁਣੀ ਕਹਿ ਰਹੀ ਸੀ, ਕਿੱਥੇ ਨਾ ਸਾਡੇ ਉਹ ਮਾਤਾ ਜੀ, ਉਹਨਾਂ ਨੇ ਕਿਹਾ ਬਈ ਯੂਪੀ ਵਰਗੇ ਜਿਹੜੇ ਸੂਬੇ ਬਹੁਤ ਸਾਤੋਂ ਪਿੱਛੇ ਸੀ, ਕੀ ਬਣਾਤੇ? ਗ੍ਰੀਨ ਸਿਟੀ ਵਰਗੇ। ਇਹਨਾਂ ਦੇ ਮਨ 'ਚ ਇਹ ਆ ਵੀ ਸਾਡੇ ਇੱਕ ਸੜਕ ਨਹੀਂ ਬਣ ਸਕੀ, ਇੱਕ ਕੋਈ ਪਾਰਕ ਨਹੀਂ ਬਣ ਸਕਿਆ, ਇੰਨਾ ਇਹਨਾਂ ਨੂੰ ਚਾਅ ਏ। ਤੇ ਸਾਰੇ ਗੁਰਸਿੱਖ ਵੀ ਨੇ ਵਿੱਚ, ਕੱਲਾ ਇਹ ਨਹੀਂ, ਹਰ ਧਰਮ ਹਰ ਮਜ਼ਹਬ ਦੇ ਲੋਕ ਆ ਜਿਹੜੇ ਜੁਆਇਨ ਕਰ ਰਹੇ ਆ ਤੇ ਬੜੀ ਵੱਡੀ ਜਿੱਤ ਆ ਜਿਹੜੀ ਇੱਥੇ BJP ਦੀ ਹੋਏਗੀ।
ਤੇ ਜਲੰਧਰ ਤੋਂ ਟਕਸਾਲੀ ਪਰਿਵਾਰ ਕਰਮਜੀਤ ਕੌਰ ਹੋਈ ਵੀ ਜਿਹੜੇ ਭਾਜਪਾ ਸ਼ਾਮਲ ਹੋ ਗਏ ਨੇ ਤੇ ਕਾਫੀ ਜਿਹੜੇ ਨਿਸ਼ਾਨੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਸਾਧੇ, ਕੀ ਕਹਿਣਾ ਚਾਹੋਗੇ?
ਦੇਖੋ ਨਾ ਜੀ, ਸਭ ਤੋਂ ਪੁਰਾਣਾ ਪਰਿਵਾਰ, ਤਿੰਨ ਤਿੰਨ ਪੀੜ੍ਹੀਆਂ ਦਾ ਪਰਿਵਾਰ ਆ ਗੁਰਵੰਤਾ ਸਿੰਘ ਜੀ ਦਾ। ਉਹੀ ਮੈਂ ਕਹਿੰਦਾ ਕੋਈ ਪਰਿਵਾਰ ਰਿਹਾ ਹੀ ਨਹੀਂਗਾ। ਸਿਰਫ ਇਹ ਤਾਂ ਐਵੇਂ ਜਿਹੜੀ ਧੜਿਆਂ 'ਚ ਵੰਡੀ ਹੋਈ ਆ, ਕੋਈ ਕੋਈ ਗਰੁੱਪ ਆ, ਕੋਈ ਕੋਈ ਗਰੁੱਪ ਆ, ਕੋਈ ਗਰੁੱਪ ਕੋਈ ਗਰੁੱਪ ਆ। ਕੱਲ ਰਾਹੁਲ ਗਾਂਧੀ ਜੀ ਜਿਹੜੀ ਇਲੈਕਸ਼ਨ ਹੀ ਲੜਨੋਂ ਚਲੇ ਗਏ।
ਤੇ ਹਰਪਾਲ ਸਿੰਘ ਚੀਮਾ ਜੀ, ਪ੍ਰਤਾਪ ਸਿੰਘ
ਬਿਆਨ ਆਇਆ ਵੀ ਕਈ ਆਰੋਪ ਲਾਇਆ ਉਹਨੇ ਵੀ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਦੇ ਕਾਰਨ ਹੋਈ ਹੈ।
ਮੈਂ ਤਾਂ ਓਪਨਲੀ ਇਹ ਗੱਲ ਕਹੀ ਆ, ਇਹ ਤਾਂ ਸਾਰਿਆਂ ਨੂੰ ਪਤਾ। 2 ਦਿਨ ਪਹਿਲਾਂ ਉਹਨਾਂ ਨੇ ਗਨਮੈਨ ਵਾਪਸ ਲੈ ਕੇ, ਸਿਕਿਉਰਿਟੀ ਵਾਪਸ ਲੈ ਕੇ 2 ਦਿਨ ਪਹਿਲਾਂ, ਤੇ ਉਹਨਾਂ ਦੀ ਉਦੋਂ 2 ਦਿਨਾਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਆ, ਉਹਨਾਂ ਦਾ ਕਤਲ ਹੋ ਜਾਂਦਾ। ਤੇ ਇਹਦੇ ਪਿੱਛੇ ਮਤਲਬ ਕੀ ਆ? ਇਹਦੇ ਪਿੱਛੇ ਸਾਜ਼ਿਸ਼ ਸੀ। ਤੇ ਅੱਜ ਤੱਕ ਉਹਨਾਂ ਦਾ ਫਾਦਰ ਬਾਪ ਆ ਜਿਹੜਾ ਬਿਲਕਦੇ ਫਿਰਦੇ ਨੇ, ਤੇ ਪਰ ਕਿਸੇ ਨੇ ਇਨਸਾਫ ਨਹੀਂ ਦਿੱਤਾ। ਇਹ ਹਾਲਾਤ ਇਹ ਨੇ ਆਮ ਆਦਮੀ ਪਾਰਟੀ ਦੇ।
ਤੇ ਹਰਪਾਲ ਸਿੰਘ ਚੀਮਾ ਦਾ ਕਹਿਣਾ ਜਿਹੜੇ ਬਾਜਵਾ ਸਾਹਮਣੇ ਉਹ ਬੀਜੇਪੀ ਦੇ ਜਿਹੜੇ ਏਜੰਟ ਨੇ, ਉਹਨੂੰ ਕਿਸ ਕਹਿੰਦੇ ਜੀ?
ਦੇਖੋ, ਹੁਣ ਮੈਨੂੰ ਕਹਿਣ ਦੀ ਲੋੜ ਆ? ਉਹ ਤਾਂ ਆਪ ਜਿਹੜੇ ਆਪੋਜੀਸ਼ਨ ਪਾਰਟੀ ਜਿਹੜੀ ਉਹਨਾਂ ਦੀ ਸਾਥੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਈਅੰਸ ਆ, ਤੇ ਉਹ ਆਮ ਆਦਮੀ ਪਾਰਟੀ ਜਿਹੜੀ ਰਲ ਕੇ ਲੜ ਰਹੀ ਹੈ ਇਲੈਕਸ਼ਨ, ਉਹਨਾਂ ਦੇ ਜਿਹੜੇ ਐਕਸਾਈਜ਼ ਮਿਨਿਸਟਰ ਨੇ, ਸਭ ਤੋਂ ਵੱਡੇ 2 ਨੰਬਰ ਦੇ ਵਜ਼ੀਰ ਨੇ, ਫਾਈਨਾਂਸ ਮਿਨਿਸਟਰ, ਉਹ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਆ, ਤੇ ਸਾਨੂੰ ਤਾਂ ਖੁਸ਼ੀ ਹੈ ਇਸ ਗੱਲ ਦੀ।
ਸਰ, ਪੰਜਾਬ ਪ੍ਰਧਾਨ ਰਾਜਾ ਵੜਿੰਗ ਦੇ ਇਲੈਕਸ਼ਨ ਲੜ ਰਾਜਾ ਵੜਿੰਗ ਬੀਜੇਪੀ ਨਾਲ ਮੁਕਾਬਲਾ ਦੇ ਸਕਦੇ?
ਨਹੀਂ, ਮੇਰੇ ਲਈ ਸਾਰੇ ਕੈਂਡੀਡੇਟ ਸਤਿਕਾਰਯੋਗ ਨੇ ਤੇ ਇਹ ਫੈਸਲਾ ਲੋਕਾਂ ਨੇ ਕਰਨਾ ਹੁੰਦਾ। ਆਪਾਂ ਨੈਗੇਟਿਵ ਪੋਲਿਟਿਕਸ ਨਹੀਂ ਕਰਨੀ। ਉਹ ਗੱਲਾਂ ਕੁਛ ਕਹੀ ਜਾਣ ਕਿਸੇ ਨੂੰ, ਅਸੀਂ ਸਿਰਫ ਮੋਦੀ ਜੀ ਦਾ ਵਿਕਾਸ ਆ ਜਿਹੜਾ, ਮੋਦੀ ਜੀ ਦੇ ਜਿਹੜੇ ਸਕੀਮਾਂ ਨੇ ਉਹ ਉਰੇ ਲੈ ਕੇ ਆਉਣੀਆਂ। ਇਹ ਤਾਂ ਇੱਧਰ ਉੱਧਰ ਲੜਾਈ ਲੜ ਕੇ ਉਲਝਾਉਣਾ ਚਾਹੁੰਦੇ ਆ, ਮੀਡੀਆ ਦਾ ਅਟੈਂਸ਼ਨ ਡਿਵਰਟ ਕਰਨਾ ਚਾਹੁੰਦੇ ਆ, ਪਰ ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿੰਦੇ। ਕੋਈ ਇਲੈਕਸ਼ਨ ਲੜੇ, ਸਭ ਨੂੰ ਹੱਕ ਆ। ਅਸੀਂ ਤਾਂ ਸਿਰਫ ਮੋਦੀ ਜੀ ਦੇ ਨਾਂ ਤੇ ਉਹਨਾਂ ਦੀ ਡਿਵੈਲਪਮੈਂਟ ਦੇ ਮਾਡਲ ਤੇ ਇਲੈਕਸ਼ਨ ਉਹ ਵੋਟ ਮੰਗ ਰਹੇ ਹਾਂ।
ਤੇ ਅੱਜ ਕਿੰਨੇ ਲੋਕ ਸ਼ਾਮਲ ਹੋਏ?
जो राम को लाए हैं, हम उनको लाएंगे।
ਮੈਂ ਤਾਂ ਤੁਹਾਨੂੰ ਕਿਹਾ ਬਈ ਸਾਡੇ ਰਣਜੀਤ ਸਿੰਘ ਸਰਪੰਚ ਬੌਂਕੜਾ ਨਗਰ ਦੇ, ਉਹ ਸਰਪੰਚ ਸਾਡੇ ਸ਼ਾਮਲ ਹੋਏ ਆ, ਉਹਨਾਂ ਨਾਲ ਸਾਰਾ ਨਗਰ ਉਹਨਾਂ ਦਾ ਸ਼ਾਮਲ ਹੋਇਆ।
सारे बोलो। उनको ਲਾਏਂਗੇ।
ਇੱਧਰ ਸਾਡੇ ਅਕਾਲੀ ਦਲ ਦੇ ਜਿਹੜੇ ਮਹਿਲਾ ਸਰਕਲ ਪ੍ਰੈਜ਼ੀਡੈਂਟ, ਉਹ ਵੀ ਸ਼ਾਮਲ ਹੋਏ ਨੇ। ਸਾਰਿਆਂ ਨੂੰ ਬਹੁਤ ਮੁਬਾਰਕ।